ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਤੇ ਕਈ ਦਿਨ ਹੋ ਗਏ ਆਪਾਂ ਤੋਂ ਐਡਾਂ ਚੱਜ ਨਾਲ ਪਈਆਂ ਨਹੀਂ ਬਾਈ, ਇੱਕ ਦੋ ਹੀ ਪਈਆਂ ਸਨ ਦੇ ਵਿੱਚ, ਤੇ ਕਈ ਪੰਜ ਪੰਜ ਚਾਰ ਚਾਰ ਦਿਨਾਂ ਦਾ ਗੈਪ ਛੱਡਿਆ, ਕਿਉਂਕਿ ਝੋਨੇ ਦੀ ਵੱਢਾ ਵਢਾਈ ਤੋਂ ਬਾਅਦ ਆ ਕਣਕਾਂ ਦੀ ਬਿਜਾਈ ਨਾਲ ਦੀ ਨਾਲ ਸ਼ੁਰੂ ਹੋ ਗਈ ਤੇ ਉਹਦੇ ਵਿੱਚ ਆਪਾਂ ਉਲਝੇ ਸੀ। ਤੇ ਹੁਣ ਜਿਹੜੇ ਭਰਾਵਾਂ ਦੀਆਂ ਐਡਾਂ ਕੋਈ ਰਹਿ ਗਈਆਂ ਤੇ ਆਪਾਂ ਨੂੰ ਭੇਜ ਦਿਓ ਬਾਈ, ਆਪਣਾ ਉੱਪਰ ਨੰਬਰ ਲੱਗਿਆ ਤੇ ਤੁਹਾਡੀਆਂ ਸਾਰੀਆਂ ਮਸ਼ੀਨਰੀਆਂ, ਤੁਹਾਡੀਆਂ ਜੋ ਐਡਾਂ ਆਪਾਂ ਪਾਵਾਂਗੇ। ਤੇ ਕਈ ਭਰਾਵਾਂ ਦੇ ਫੋਨ ਕਾਲਾਂ ਆਪਾਂ ਤੋਂ ਨਹੀਂ ਚੱਕੀਆਂ ਗਈਆਂ ਤੇ ਆਪਾਂ ਮਾਫੀ ਚਾਹੁੰਦੇ ਹਾਂ। ਤੇ ਬਾਈ ਫੋਨ ਕਾਲਾਂ ਆਪਾਂ ਅੱਜ ਤੋਂ ਕੱਲ੍ਹ ਤੋਂ ਬਾਅਦ ਚੱਕਿਆ ਕਰਾਂਗੇ, ਜਿਹੜਾ ਮਰਜ਼ੀ ਭਰਾ ਆਪਾਂ ਨੂੰ ਫੋਨ ਲਾ ਲਵੇ, ਉੱਪਰ ਨੰਬਰ ਹੈ ਮੇਰਾ ਲੱਗਿਆ। ਤੇ ਅੱਜ ਦੀ ਵੀਡੀਓ 'ਚ ਆਪਾਂ 6 ਚੀਜ਼ਾਂ ਵਿਕਾਊ ਲੈ ਕੇ ਆਏ, ਸਾਰੇ ਭਰਾ ਦੇਖ ਲਓ ਬਾਈ। ਤਿੰਨ ਟਰੈਕਟਰ ਵਿਕਾਊ ਆ, ਇੱਕ ਟਰਾਲੀ ਲਿਫਟ ਵਾਲੀ, ਇੱਕ ਟਰਾਲਾ ਤੇ ਇੱਕ ਜ਼ੀਰੋ ਡਰਿੱਲ। 6 ਚੀਜ਼ਾਂ ਲੈ ਕੇ ਆਏ ਆਪਣੇ ਚੈਨਲ ਤੇ Buta Kotli ਤੇ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ, ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਸਵਰਾਜ 855, ਸਾਰੇ ਭਰਾ ਦੇਖ ਲਓ ਬਾਈ, 2012 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਵੀ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਸਵਰਾਜ 855 ਤੇ ਏਰੀਆ ਬਾਈ ਦਾ ਬਟਾਲਾ, ਬਟਾਲਾ ਏਰੀਆ, ਜ਼ਿਲ੍ਹਾ ਬਾਈ ਗੁਰਦਾਸਪੁਰ। ਤੇ ਬਾਈ ਕਹਿੰਦਾ 3,95,000 ਦਾ ਸਵਰਾਜ ਵੀ 855 ਟਰੈਕਟਰ ਮੈਂ ਦੇ ਦੂੰਗਾ। ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਸਵਰਾਜ ਟਰੈਕਟਰ ਲੈਣਾ ਹੋਵੇ ਤੇ ਇਹ ਬਟਾਲੇ ਏਰੀਏ 'ਚ ਖੜਾ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਨਿਊ ਹੋਲੈਂਡ 3630, ਸਾਰੇ ਭਰਾ ਦੇਖ ਲਓ ਬਾਈ, 2005 ਮਾਡਲ ਟਰੈਕਟਰ ਆ ਤੇ ਰਾਜਸਥਾਨ ਨੰਬਰ ਆ ਤੇ ਚਾਰੇ ਟਾਇਰ ਵੀ 60 ਕੁ ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਨਿਊ ਹੋਲੈਂਡ 3630 ਤੇ ਪਿੰਡ ਖੜਾ ਹਰਰਾਏਪੁਰ, ਪਿੰਡ ਬਾਈ ਹਰਰਾਏਪੁਰ ਬਾਈ ਦਾ, ਗੋਨਿਆਣਾ ਮੰਡੀ ਕੋਲੇ ਪਿੰਡ ਆ ਤੇ ਜ਼ਿਲ੍ਹੇ ਬਠਿੰਡੇ 'ਚ ਪਿੰਡ ਆਉਂਦਾ। ਤੇ ਬਾਈ ਕਹਿੰਦਾ 2,40,000 ਦੇ ਆਸੇ-ਪਾਸੇ ਮੈਂ ਟਰੈਕਟਰ ਬਈ ਦੇ ਦੂੰਗਾ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਨਿਊ ਹੋਲੈਂਡ 3630 ਤੇ ਇਹ ਪਿੰਡ ਹਰਰਾਏਪੁਰ ਖੜਾ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਫਾਰਮਟਰੈਕ 60 ਦਾ ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 2009 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਵੀ ਟਰੈਕਟਰ ਦੇ 70 ਕੁ ਪੈਸੇ ਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਫਾਰਮਟਰੈਕ 60 ਦਾ ਤੇ ਏਰੀਆ ਬਾਈ ਦਾ ਤਲਵੰਡੀ ਭਾਈ, ਤਲਵੰਡੀ ਭਾਈ ਏਰੀਆ 'ਚ ਵੀ ਟਰੈਕਟਰ ਖੜਾ ਇਹ। ਤੇ ਬਾਈ ਕਹਿੰਦਾ 2,85,000 ਦੇ ਆਸੇ-ਪਾਸੇ ਮੈਂ ਇਹ ਟਰੈਕਟਰ ਵੀ ਦੇ ਦੂੰਗਾ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਫਾਰਮਟਰੈਕ 60 ਦਾ ਤੇ ਤਲਵੰਡੀ ਭਾਈ ਏਰੀਏ 'ਚ ਖੜਾ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, 11-6 ਟਰਾਲੀ ਆ ਬਾਈ ਤੇ ਜੈਕ ਵਾਲੀ ਟਰਾਲੀ ਆ। ਕਿਸੇ ਵੀਰ ਭਰਾ ਨੇ ਇਹ ਟਰਾਲੀ ਵੀ ਲੈਣੀ ਹੋਵੇ ਤੇ ਬਾਈ ਕਹਿੰਦਾ 92,000 ਦੇ ਆਸੇ-ਪਾਸੇ ਟਰਾਲੀ ਮੈਂ ਦੇ ਦੂੰਗਾ ਬਾਈ। ਤੇ ਪਿੰਡ ਬਾਈ ਦਾ ਆਦਮਪੁਰਾ, ਪਿੰਡ ਬਾਈ ਆਦਮਪੁਰਾ ਤੇ ਜ਼ਿਲ੍ਹਾ ਬਾਈ ਨੇ ਲਿਖਿਆ ਨਹੀਂ ਬਾਈ, ਜ਼ਿਲ੍ਹਾ ਸਾਰੇ ਭਰਾ ਲਿਖਿਆ ਕਰੋ ਬਾਈ, ਪਿੰਡ ਬਹੁਤ ਹੋ ਜਾਂਦੇ ਆ। ਇਹ ਸ਼ਾਇਦ ਬਾਈ ਆਦਮਪੁਰਾ ਪਿੰਡ, ਇਹ ਬਠਿੰਡੇ ਜ਼ਿਲ੍ਹੇ 'ਚ ਸਲਾਤਪੁਰੇ ਕੋਲੇ ਪਿੰਡ ਆ ਸ਼ਾਇਦ, ਉੱਥੇ ਆਦਮਪੁਰਾ। ਤੇ ਬਾਈਆਂ ਨੇ ਪਹਿਲਾਂ ਵੀ ਕਈ ਚੀਜ਼ਾਂ ਭੇਜੀਆਂ ਹੋਣੀਆਂ, ਆਪਾਂ ਪਾਈਆਂ ਹੋਣੀਆਂ, ਕਈ ਪਾਉਂਦੇ ਰਹਿੰਦੇ ਆਪਾਂ ਚੀਜ਼ਾਂ, ਤੇ ਤਾਂ ਹੀ ਕਰਕੇ ਬਾਈ ਪਿੰਡ ਹੀ ਲਿਖਤਾ ਤੇ ਜ਼ਿਲ੍ਹਾ ਬਈ ਹਰੇਕ ਭਰਾ ਲਿਖਿਆ ਕਰੋ। ਸ਼ਾਇਦ ਇਹ ਤਾਂ ਮੈਂ ਜਾਣਦਾ ਪਿੰਡ ਬਠਿੰਡੇ ਜ਼ਿਲ੍ਹੇ 'ਚ ਆ, ਸਲਾਤਪੁਰੇ ਕੋਲੇ ਪਿੰਡ ਆ ਬਈ ਇਹ ਆਦਮਪੁਰਾ, ਤੇ ਉੱਥੇ ਬਈ ਟਰਾਲੀ ਖੜੀ ਆ ਇਹ ਜੈਕ ਵਾਲੀ। ਤੇ ਬਾਈ ਕਹਿੰਦਾ 92,000 ਦੇ ਆਸੇ-ਪਾਸੇ ਮੈਂ ਟਰਾਲੀ ਵੀ ਦੇ ਦੂੰਗਾ, ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਟਰਾਲੀ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰਾਲੀ ਵੀ ਲੈਣੀ ਹੋਵੇ ਤੇ ਇਹ ਪਿੰਡ ਆਦਮਪੁਰਾ ਖੜੀ ਆ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, 14-7 ਟਰਾਲਾ ਬਈ, ਸਾਰੇ ਭਰਾ ਦੇਖ ਲਓ, ਤੇ ਜੈਕ ਵਾਲਾ ਟਰਾਲਾ ਬਈ। ਕਿਸੇ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ ਤੇ ਏਰੀਆ ਅੰਮ੍ਰਿਤਸਰ, ਅੰਮ੍ਰਿਤਸਰ ਏਰੀਏ 'ਚ ਵੀ ਇਹ ਟਰਾਲਾ ਖੜਾ ਤੇ ਬਾਈ ਕਹਿੰਦਾ 2,60,000 ਦੇ ਆਸੇ-ਪਾਸੇ ਮੈਂ ਇਹ ਟਰਾਲਾ ਵੀ ਦੇ ਦੂੰਗਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਬਈ ਲੈਣਾ ਹੋਵੇ ਤੇ ਅੰਮ੍ਰਿਤਸਰ ਏਰੀਏ ਖੜਾ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਜ਼ੀਰੋ ਡਰਿੱਲ ਲੈਣੀ ਹੋਵੇ, 13 ਪੋਰੀ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਭਰਾ ਨੇ ਬਈ ਲੈਣੀ ਹੋਵੇ ਜ਼ੀਰੋ ਡਰਿੱਲ 13 ਪੋਰੀ ਤੇ ਏਰੀਆ ਬਾਈ ਦਾ ਬਾਘਾ ਅਟਾਰੀ, ਬਾਘਾ ਅਟਾਰੀ ਬਈ ਏਰੀਆ। ਤੇ ਬਾਈ ਕਹਿੰਦਾ 32,000 ਦੇ ਆਸੇ-ਪਾਸੇ ਮੈਂ ਇਹ ਜ਼ੀਰੋ ਡਰਿੱਲ ਵੀ ਦੇ ਦੂੰਗਾ। ਸਾਰੇ ਪਾਸੋਂ ਮੇਰੀ ਪੂਰੀ ਵਧੀਆ ਜ਼ੀਰੋ ਡਰਿੱਲ ਆ। ਕਿਸੇ ਵੀਰ ਭਰਾ ਨੇ ਵੀ ਇਹ ਜ਼ੀਰੋ ਡਰਿੱਲ ਲੈਣੀ ਹੋਵੇ ਤੇ ਬਾਈ ਕਹਿੰਦਾ ਪੂਰੇ 32,000 ਦੇ ਆਸੇ-ਪਾਸੇ ਦੇ ਦੂੰਗਾ। ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਬਈ ਆਪਣੇ ਕੋਲੇ ਛੇ ਸੀ ਖੇਤੀਬਾੜੀ ਸੰਦਾਂ ਦੀਆਂ ਤੇ ਆਪਾਂ ਛੇ ਦਿਖਾਤੀਆਂ। ਤੇ ਕੱਲ੍ਹ ਨੂੰ ਨਵੀਆਂ ਖੇਤੀਬਾੜੀ ਸੰਦਾਂ ਦੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।